ਹੈਲੋ, ਹਾਂਜੀ ਹਾਂਜੀ, ਮੈਂ ਟਾਈਮ ਤੇ ਆ ਜਾਵਾਂਗਾ ਘਰ, ਟੈਨਸ਼ਨ ਨਾ ਲਓ ਤੁਸੀਂ ਕੋਈ ਵੀ, ਆ ਜਾਵਾਂਗਾ ਟਾਈਮ ਤੇ।
ਹੋਰ ਦੋਧੀਆ, ਕੀ ਹਾਲ ਆ?
ਠੀਕ ਆ ਭਾਜੀ। ਹਾਲ ਭਾਜੀ ਮਾੜਾ ਹੀ ਯਾਰ, ਕਿਸੇ ਨੇ ਦੁੱਧ ਮੰਗਾਇਆ ਸੀ ਪੰਜ ਕਿਲੋ, ਤਾਂ ਦੁੱਧ ਮੰਗਾ ਕੇ ਉਹਨੇ ਲਿਆ ਨਹੀਂ, ਉਹਨਾਂ ਦੁੱਧ ਘਰ ਜਾ ਖਰਾਬ ਹੋਣਾ ਸਾਰਾ।
ਕਿੰਨੇ ਰੁਪਏ ਕਿਲੋ ਦੁੱਧ ਆ?
ਸੱਤਰ ਰੁਪਏ ਕਿਲੋ।
ਤੂੰ ਏਦਾਂ ਕਰ, ਮੇਰੇ ਕੋਲ ਸੌ ਰੁਪਏ ਦੇ ਹਿਸਾਬ ਨਾਲ ਲੈ, ਇੱਥੇ ਖਲੋ ਤੇ ਮੈਂ ਹੁਣੇ ਦੁੱਧ ਵੇਚ ਕੇ ਆਇਆ ਤੇਰਾ।
ਠੀਕ।
ਤਾਂ ਇਹ ਲੈ ਤਿੰਨ ਸੌ ਰੁਪਈਆ ਨਾ, ਮੈਂ ਐ ਗਿਆ ਤੇ ਐ ਆਇਆ।
ਠੀਕ।
ਬੱਕਰੀ ਦਾ ਪਿਓਰ ਚਵਾਵਾਂ ਦੁੱਧ ਲਓ ਜੀ, ਮੇਰੇ ਕੋਲ ਬੱਕਰੀ ਦਾ ਪਿਓਰ ਚਵਾਵਾਂ ਦੁੱਧ ਲਓ ਜੀ।
ਕਾਕਾ, ਤੁਹਾਡੇ ਕੋਲ ਦੁੱਧ ਬੱਕਰੀ ਦਾ ਹੀ ਹੈ ਨਾ? ਕੀ ਭਾਅ ਹੈ, ਕੀ ਰੇਟ ਹੈ?
ਆਂਟੀ, ਪੰਜ ਸੌ ਰੁਪਏ ਕਿਲੋ ਆ।
ਹੈਂ, ਇੰਨਾ ਮਹਿੰਗਾ ਦੁੱਧ? ਚੱਲ ਕਿਲੋ ਦੇ ਦੋ ਫਿਰ, ਮੇਰੇ ਬੱਚੇ ਬੁਖਾਰ ਨਾਲ ਪਏ ਆ।
ਸ਼ੁਕਰ ਏ ਬੱਕਰੀ ਦਾ ਦੁੱਧ ਮਿਲਣ ਲੱਗਾ ਵਾ, ਭਰਾ ਮੇਰਾ ਅੱਗੇ ਨਹੀਂ ਠੀਕ ਹੈਗਾ। ਭਰਾ, ਬੱਕਰੀ ਦਾ ਦੁੱਧ ਹੀ ਨਾ?
ਹਾਂ, ਆ ਲੈ, ਚੈੱਕ ਕਰਕੇ ਦੇਖ।
ਹਾਂ ਯਾਰ।
ਹਲੋ, ਕਿੰਨਾ ਚਾਹੀਦਾ ਤੁਹਾਨੂੰ?
ਕਿਲੋ। ਰੇਟ ਕੀ ਹੈ?
ਪੰਜ ਸੌ ਰੁਪਏ।
ਭਾਜੀ, ਕਿਲੋ ਦੁੱਧ ਪਾ ਦਿਓ, ਕੋਈ ਨਹੀਂ, ਮਹਿੰਗਾ ਤਾਂ ਮਹਿੰਗਾ ਹੀ ਸਹੀ।
ਆ ਲਓ।
ਆ ਲੈ ਫੜ ਪਈ ਆਪਣੀਆਂ ਡੋਲਣੀਆਂ ਤੇ ਆ ਲੈ ਮੇਰੇ ਕੋਲ ਦੋ ਸੌ ਰੁਪਈਆ। ਪੰਜ ਸੌ ਆ ਗਿਆ ਨਾ ਤੇਰਾ?
ਯਾਰ ਕਮਾਲ ਦੀ ਗੱਲ ਹੈ, ਮੇਰੇ ਕੋਲ ਸੱਤਰ ਰੁਪਏ ਕਿਲੋ ਨਹੀਂ ਦੁੱਧ ਵਿਕਦਾ, ਤੂੰ ਪੰਜ ਸੌ ਰੁਪਏ ਕਿਲੋ ਦੁੱਧ ਵੇਚਿਆ।
ਜਿਹਨੂੰ ਕੰਮ ਕਰਨ ਦਾ ਆ ਗਿਆ ਤਰੀਕਾ, ਉਹਦੀ ਇੱਥੇ ਅਮਰੀਕਾ।